ਜਿੰਨੇ ਹਾਲੇ ਤੱਕ ਸਾਨੂੰ ਪਤਾ ਸੀ ਕਿ ਸਿੰਘਣੀਆਂ, ਉਹਨਾਂ ਤੋਂ ਬਹੁਤ ਜ਼ਿਆਦਾ ਕੇਸ ਨਿਕਲ ਰਹੇ ਨੇ, ਜਿਨ੍ਹਾਂ ਬਾਰੇ ਪਹਿਲਾਂ ਕਦੀ ਸੁਣਿਆ ਵੀ ਨਹੀਂ ਸੀ, ਅਸੀਂ ਵੀ ਨਹੀਂ ਸੀ ਸੁਣਿਆ। ਹੁਣ ਵਾਲਾ ਸੰਘਰਸ਼ ਜੋ ਧਰਮ ਯੁੱਧ ਸਾਡਾ ਖਾਲਿਸਤਾਨ ਵਾਲਾ, ਇਹਦੇ ਚ ਕਿੰਨੇ ਹੀ ਸਿੰਘ ਸਿੰਘਣੀਆਂ ਜਿਨ੍ਹਾਂ ਬਾਰੇ ਹਾਲੇ ਉੱਦਾਂ ਹੀ ਕਿਸੇ ਨੂੰ ਕੁਛ ਨਹੀਂ ਪਤਾ, ਉਹਨਾਂ ਦੇ ਏਡੇ ਵੱਡੇ ਜੀਵਨ ਸੀ, ਇਤਿਹਾਸ ਦੇ ਵੱਡੇ ਕਿਰਦਾਰ ਨੇ, ਵੱਡੇ ਵਾਕਿਆਤ ਨੇ, ਵੱਡੀਆਂ ਸਾਰੀਆਂ ਘਟਨਾਵਾਂ ਨੇ। ਉਹਨਾਂ ਪਿੱਛੇ ਜਾਓ ਤੇ ਉਹਦੇ ਪਿੱਛੇ ਕੋਈ ਮਾਂ, ਕੋਈ ਭੈਣ, ਕੋਈ ਬੇਟੀ, ਕੋਈ ਸਿੰਘਣੀ ਉਹ ਆ। ਜਿਹੜਾ ਅਸੀਂ ਸੰਘਰਸ਼ ਲੜਿਆ, ਸਾਨੂੰ ਇਹਨਾਂ ਨੇ ਸਾਂਭਿਆ, ਇਹਨਾਂ ਨੇ ਸੰਵਾਰਿਆ, ਇਹਨਾਂ ਨੇ ਸੰਭਾਲਿਆ। ਤੇ ਜਦੋਂ ਬਹੁਤ ਔਖਾ ਸਮਾਂ ਹੋਇਆ, ਇਹਨਾਂ ਕਰਕੇ, ਇਹਨਾਂ ਦੀ ਅਰਦਾਸ ਕਰਕੇ ਹੀ ਅਸੀਂ ਫਿਰ ਮੁੜ ਕੇ ਅੱਗੇ ਨਿਕਲੇ। ਕਦੀ ਨਹੀਂ ਮੰਨੀ ਉਹ ਜੰਗ, ਉਹ ਉਸੇ ਤਰ੍ਹਾਂ ਜਾਰੀ ਹੈ। ਉਹ ਜੰਗ ਸਿਰਫ ਹਥਿਆਰਬੰਦ ਹੀ ਨਹੀਂ ਹੁੰਦਾ, ਹਥਿਆਰਬੰਦ 84 ਦੇ ਘੱਲੂਘਾਰੇ ਵੇਲੇ ਸ਼ੁਰੂ ਹੋਇਆ ਸੀ। ਪੰਜਵੜ ਦੀ ਇਸ ਪਵਿੱਤਰ ਧਰਤੀ ਤੇ ਤੇ ਤੀਜੇ ਘੱਲੂਘਾਰੇ ਦੇ 40ਵੇਂ ਵਰ੍ਹੇ ਆਪਾਂ ਪਹੁੰਚ ਗਏ ਹਾਂ। ਉਹਨਾਂ ਸਾਰੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਜਿੰਨੇ ਵੀ ਸਿੰਘ ਸਿੰਘਣੀਆਂ ਇੱਥੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸ਼ੁਰੂ ਇਸ ਕਿਤਾਬ ਤੋਂ ਹੀ ਕਰੀਏ। ਇਹ ਭਾਊ ਜੀ ਹੁਣਾਂ ਦੀ ਇਹ ਦਿਲੀ ਤਮੰਨਾ ਸੀ ਕਿ ਸਾਡੀਆਂ ਮਾਵਾਂ ਭੈਣਾਂ, ਉਹਨਾਂ ਨੇ ਜੋ ਵੱਡੀਆਂ ਕਮਾਈਆਂ ਕੀਤੀਆਂ ਨੇ, ਉਹਨਾਂ ਦਾ ਜ਼ਿਕਰ ਬਹੁਤ ਘੱਟ ਆਉਂਦਾ ਪਹਿਲਿਆਂ ਸਮਿਆਂ 'ਚ ਵੀ ਤੇ ਹੁਣ ਵੀ, ਕਿ ਆਪਾਂ ਕੋਸ਼ਿਸ਼ ਕਰਕੇ ਉਹਨਾਂ ਬਾਰੇ ਕੁਝ ਕਲਮਬੱਧ ਕਰੀਏ। ਤੇ ਉਹਨਾਂ ਨੇ ਡਿਊਟੀ ਲਾਈ ਸੀ ਜਰਮਨ ਦੇ ਸਿੰਘਾਂ ਦੀ, ਫਿਰ ਇੱਥੇ ਸਿੰਘਾਂ ਦੀ ਡਿਊਟੀ ਲਾਈ ਤੇ ਉਹਨਾਂ ਨੇ, ਉਹਦਾ ਹੀ ਨਤੀਜਾ ਹੈ ਇਹ ਕਿਤਾਬ। ਇਹਦੇ ਵਿੱਚ 65 ਸਿੰਘਣੀਆਂ ਬਾਰੇ ਜ਼ਿਕਰ ਆ। ਪਰ ਜਦੋਂ ਹੁਣ ਦੇਖਿਆ ਕਿ ਨਹੀਂ ਕਿ ਜਦੋਂ ਇਹਦੇ ਬਾਰੇ ਅਸੀਂ ਖੋਜ ਕੀਤੀ ਸਿੰਘਾਂ ਨੇ, ਕਿ ਜਿੰਨੇ ਹਾਲੇ ਤੱਕ ਸਾਨੂੰ ਪਤਾ ਸੀ ਕਿ ਸਿੰਘਣੀਆਂ, ਉਹਨਾਂ ਤੋਂ ਬਹੁਤ ਜ਼ਿਆਦਾ ਕੇਸ ਨਿਕਲ ਰਹੇ ਨੇ, ਜਿਨ੍ਹਾਂ ਬਾਰੇ ਪਹਿਲਾਂ ਕਦੀ ਸੁਣਿਆ ਵੀ ਨਹੀਂ ਸੀ, ਅਸੀਂ ਵੀ ਨਹੀਂ ਸੀ ਸੁਣਿਆ। ਫਿਰ ਇਹ ਦੇਖਿਆ ਕਿ ਜੋ ਸਟੇਟ ਨੇ ਜੋ ਜ਼ੁਲਮ ਵਧੀਕੀਆਂ ਤੇ ਜੋ ਤਸ਼ੱਦਦ ਤੇ ਅੱਤ ਕੀਤੀ, ਉਹ ਜੋ ਇਸ ਕਿਤਾਬ 'ਚ ਜਦੋਂ ਸਿੰਘ ਘਰਾਂ 'ਚ ਗਏ, ਉਹ ਆਏ, ਉਹ ਮੈਨੂੰ ਵੀ ਇੰਨੀਆਂ ਡਿਟੇਲ 'ਚ ਨਹੀਂ ਸੀ ਪਤਾ।
ਤੇ ਇਹਦੇ ਨਾਲ ਹੀ ਕਿ ਜਿਹੜਿਆਂ ਸਿੰਘਾਂ ਸਿੰਘਣੀਆਂ ਨੇ ਜਿਸ ਤਰੀਕੇ ਨਾਲ ਸ਼ਹਾਦਤਾਂ ਦਿੱਤੀਆਂ ਖਿੜੇ ਮੱਥੇ ਪੰਥ ਲਈ, ਪੰਥ ਦੇ ਪਿਆਰ 'ਚ, ਗੁਰੂ ਦੇ ਪਿਆਰ 'ਚ, ਜਿਹੜੀ ਉੱਚੀ ਸ਼ਾਨ ਨਾਲ ਸ਼ਹਾਦਤਾਂ ਦਿੱਤੀਆਂ, ਇਹ ਇਸ ਕਿਤਾਬ 'ਚ ਬਹੁਤ ਥਾਂ ਲਿਖਿਆ ਆ ਉਹ ਗੱਲਾਂ, ਉਹ ਸਾਨੂੰ ਵੀ ਨਹੀਂ ਸੀ ਪਤਾ। ਇਸ ਕਰਕੇ ਤੁਸੀਂ ਸੋਚੋ ਕਿ ਆਪਣੇ ਇਸ ਹੋਣ ਵਾਲਾ ਸੰਘਰਸ਼, ਜੋ ਧਰਮ ਯੁੱਧ ਸਾਡਾ ਖਾਲਿਸਤਾਨ ਵਾਲਾ, ਇਹਦੇ 'ਚ ਕਿੰਨੇ ਹੀ ਸਿੰਘ ਸਿੰਘਣੀਆਂ ਜਿਨ੍ਹਾਂ ਬਾਰੇ ਹਾਲੇ ਉੱਦਾਂ ਹੀ ਕਿਸੇ ਨੂੰ ਕੁਛ ਨਹੀਂ ਪਤਾ, ਉਹਨਾਂ ਦੇ ਏਡੇ ਵੱਡੇ ਜੀਵਨ ਸੀ, ਐਡੀਆਂ ਸੁੱਚੀਆਂ, ਐਡੀਆਂ ਪਵਿੱਤਰ ਤੇ ਐਡੀਆਂ ਸੋਹਣੀਆਂ ਜ਼ਿੰਦਗੀਆਂ ਸੀ। ਬੱਚੀਆਂ, ਭੈਣਾਂ, ਮਾਵਾਂ, ਦਾਦੀਆਂ, ਨਾਨੀਆਂ, ਅਸੀਂ ਉਹਨੂੰ ਭੁੱਲਦੇ ਜਾ ਰਹੇ ਹਾਂ, ਜਦ ਕਿ ਸਾਡਾ ਉਹ ਸਰਮਾਇਆ ਆ, ਸਾਨੂੰ ਯਾਦ ਕਰਨਾ ਚਾਹੀਦਾ। ਤੇ ਸਾਡਾ ਜੋ ਸਿੱਖ ਧਰਮ ਵਿੱਚ, ਸਾਡੇ ਗੁਰਮਤਿ, ਸਾਡੀ ਪਰੰਪਰਾ, ਸਾਡੇ ਇਤਿਹਾਸ ਵਿੱਚ ਜੋ ਸਾਡਾ ਇਤਿਹਾਸ ਆ, ਉਹ ਗੁਰੂ ਗ੍ਰੰਥ ਸਾਹਿਬ ਨੂੰ ਜਿਉਣ ਦਾ ਹੀ ਇਤਿਹਾਸ, ਜਿਹੜਾ ਜਿਉਣ ਦਾ ਤਜਰਬਾ, ਉਹ ਸਾਡਾ ਇਤਿਹਾਸ। ਤੇ ਜੋ ਸਾਡਾ ਇਤਿਹਾਸ ਆ, ਉਹ ਸਾਡੀਆਂ ਮਾਵਾਂ, ਭੈਣਾਂ, ਸਾਡੀਆਂ ਬੀਬੀਆਂ ਨੇ ਸਾਰਾ ਇਤਿਹਾਸ ਘੜਿਆ। ਜਿਹੜੇ ਤੁਸੀਂ ਵੱਡੇ ਇਤਿਹਾਸ ਦੇ ਵੱਡੇ ਕਿਰਦਾਰ ਨੇ, ਵੱਡੇ ਵਾਕਿਆਤ ਨੇ, ਵੱਡੀਆਂ ਸਾਰੀਆਂ ਘਟਨਾਵਾਂ ਨੇ, ਉਹਨਾਂ ਪਿੱਛੇ ਜਾਓ ਤੇ ਉਹਦੇ ਪਿੱਛੇ ਕੋਈ ਮਾਂ, ਕੋਈ ਭੈਣ, ਕੋਈ ਬੇਟੀ, ਕੋਈ ਸਿੰਘਣੀ ਉਹ ਆ। ਸਾਡੇ ਸੰਘਰਸ਼ ਵਿੱਚ ਸਾਡੀਆਂ ਮਾਵਾਂ ਨੇ ਸਾਨੂੰ, ਗੁਰਮੁਖਾਂ ਨੂੰ, ਸ਼ਹੀਦਾਂ ਨੂੰ ਘੜਿਆ। ਇਹ ਸਭ ਤੋਂ ਵੱਡੀ ਕਲਾਕਾਰੀ ਆ ਇਸ ਦੁਨੀਆ 'ਚ। ਇਹ ਜਿਹਾ ਕਿਤੇ ਵੀ ਕੋਈ ਮੇਲ ਨਹੀਂ ਹੈ ਦੁਨੀਆ ਦੇ ਕਿਸੇ ਵੀ ਇਤਿਹਾਸ 'ਚ। ਤੇ ਉਹ ਸਿਰਫ ਪਿਛਲੇ ਇਤਿਹਾਸ 'ਚ ਨਹੀਂ ਸੀ ਜਿਹੜੀਆਂ ਅਸੀਂ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਸਵਾ ਸਵਾ ਮਣ ਪੀਣਾ ਤੇ ਬੱਚਿਆਂ ਦੇ ਟੋਟੇ ਗਲ 'ਚ ਭਰਾਏ, ਉਹ ਤਾਂ ਉਦੋਂ ਦੀਆਂ ਗੱਲਾਂ, ਹੁਣ ਵੀ ਉਹ ਸਾਰਾ ਦੁਹਰਾਇਆ, ਉਸੇ ਤਰ੍ਹਾਂ ਦੁਹਰਾਇਆ। ਇਸ ਵਿਪਰ ਤਖਤ ਦੇ ਕੈਦਖਾਨਿਆਂ, ਜ਼ੁਲਮਖਾਨਿਆਂ 'ਚ ਉਹਨਾਂ ਨੇ ਉਹ ਸਾਰਾ ਕੁਝ ਜਿਉਂਦਾ ਕਰਕੇ ਦਿਖਾ ਦਿੱਤਾ। ਤੇ ਉਹਨਾਂ ਨੇ ਕਿਤੇ ਵੀ ਨਹੀਂ ਕਿਹਾ ਕਿ ਸਾਡਾ ਨਾਮ ਵੀ ਆਵੇ, ਕੋਈ ਅਹੁਦਾ ਨਹੀਂ ਮੰਗਿਆ, ਕੋਈ ਕੁਛ ਨਹੀਂ ਮੰਗਿਆ, ਕੋਈ ਕਿਸੇ ਤਰ੍ਹਾਂ ਦਾ। ਤੁਸੀਂ ਦੇਖੋਗੇ ਕਿਤਾਬ ਤੇ ਤੁਸੀਂ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰੀਕੇ ਨਾਲ ਸਾਰਾ ਇਤਿਹਾਸ ਜਿਹੜਾ ਤੁਸੀਂ ਆਪਾਂ ਜਿਹੜੇ ਅੱਜ ਇਕੱਠੇ ਹੋਏ ਬਣਿਆ ਕਿਵੇਂ ਆ, ਬਣਦਾ ਇਹ ਜਿਹੜੀਆਂ ਏਡੀਆਂ ਉੱਚੇ ਕਿਰਦਾਰ ਵਾਲੀਆਂ ਕਮਾਈ ਵਾਲੀਆਂ ਸਿੰਘਣੀਆਂ ਹੈ, ਉਹਨਾਂ ਨੇ ਹੀ ਬਣਾਇਆ। ਜਿਹੜਾ ਅਸੀਂ ਸੰਘਰਸ਼ ਲੜਿਆ, ਸਾਨੂੰ ਇਹਨਾਂ ਨੇ ਸਾਂਭਿਆ, ਇਹਨਾਂ ਨੇ ਸੰਵਾਰਿਆ, ਇਹਨਾਂ ਨੇ ਸੰਭਾਲਿਆ। ਤੇ ਜਦੋਂ ਬਹੁਤ ਔਖਾ ਸਮਾਂ ਹੋਇਆ, ਇਹਨਾਂ ਕਰਕੇ, ਇਹਨਾਂ ਦੀ ਅਰਦਾਸ ਕਰਕੇ ਹੀ ਅਸੀਂ ਫਿਰ ਮੁੜ ਕੇ ਅੱਗੇ ਨਿਕਲੇ। ਕਦੀ ਨਹੀਂ ਮੰਨੀ, ਕਦੀ ਪਿੱਛਾ ਨਹੀਂ ਮੋੜਿਆ, ਕਦੀ ਪਿੱਛੇ ਨਹੀਂ ਦੇਖਿਆ। ਉਹ ਜੰਗ ਉਹ ਉਸੇ ਤਰ੍ਹਾਂ ਜਾਰੀ ਹੈ। ਉਹ ਜੰਗ ਸਿਰਫ ਹਥਿਆਰਬੰਦ ਹੀ ਨਹੀਂ ਹੁੰਦਾ। ਹਥਿਆਰਬੰਦ 84 ਦੇ ਘੱਲੂਘਾਰੇ ਵੇਲੇ ਸ਼ੁਰੂ ਹੋਇਆ ਸੀ, 92 93 ਤੱਕ ਰਿਹਾ। ਉਹ ਜੰਗ ਦੇ ਦੂਸਰੇ ਪੜਾਅ ਉਸੇ ਤਰ੍ਹਾਂ ਜਾਰੀ ਆ। ਆ ਹੁਣ ਭਾਊ ਦੀ ਸ਼ਹਾਦਤ, ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ, ਹੋਰ ਕਿੰਨੀਆਂ ਸ਼ਹਾਦਤਾਂ ਉਹ ਤੁਹਾਡੇ ਸਾਹਮਣੇ ਆ ਕਿ ਦੁਸ਼ਮਣ ਦਾ ਜਿਹੜਾ ਵਾਰ ਆ, ਜਿਹੜੀ ਉਹਦੀ ਚਾਲ ਆ, ਜਿਹਦੇ ਉਹ ਦਸਤੂਰ ਉਸੇ ਤਰ੍ਹਾਂ ਜਾਰੀ ਆ ਤੇ ਸਾਡਾ ਵੀ ਉਸੇ ਤਰ੍ਹਾਂ ਜਾਰੀ। ਅਸੀਂ ਵੀ ਉੱਥੇ ਹੀ ਖੜੇ ਆ। ਜੇ ਚਲੋ ਇਹ ਤਾਂ ਹੈ ਸਾਡੀਆਂ ਮਾਵਾਂ ਭੈਣਾਂ ਦੀ ਕਿ ਮੈਂ ਇੱਕ ਵਾਰ ਫਿਰ ਕਹਾਂਗਾ ਕਿ ਜੇ ਅਸੀਂ ਜੋ ਕੁਝ ਵੀ ਕੀਤਾ ਉਹ ਇਹਨਾਂ ਕਰਕੇ ਸੀ। ਇਹ ਦੁਸ਼ਮਣ ਨੂੰ ਵੀ ਨਹੀਂ ਪਤਾ ਸੀ ਕਿ ਸਾਡੀ ਸਭ ਤੋਂ ਵੱਡੀ ਤਾਕਤ ਆ ਜਿਹੜੀ ਉਹ ਇਹ ਅਰਦਾਸ ਸੀਗੀ ਸਮੁੱਚੀ ਕੌਮ ਦੀ, ਖਾਸ ਕਰਕੇ ਸਾਡੀਆਂ ਬੀਬੀਆਂ ਦੀ ਅਰਦਾਸ। ਤੇ ਮੈਂ ਤਾਂ ਦੇਖਦਾ ਕਿ ਜਿੱਦਾਂ ਹੁਣ ਮੈਨੂੰ ਯਾਦ ਆਉਂਦਾ ਭਾਊ ਕਮਲਜੀਤ ਸਿੰਘ ਦੀ ਮਾਤਾ ਜੀ, ਆਪਣੇ ਦਿੱਲੀ ਵਾਲੇ ਨਾਰੰਗ ਸਾਹਿਬ ਦੇ ਸਿੰਘਣੀ ਭਾਊ ਸੁਲੱਖਣ ਸਿੰਘ ਹੋਣਾ ਦੀ ਮਾਤਾ ਜੀ, ਸਤਪਾਲ ਢਿੱਲੋਂ ਦੀ ਮਾਤਾ ਜੀ, ਸੁਖਦੇਵ ਸਿੰਘ ਹੋਣਾ ਦੀ ਮਾਤਾ ਜੀ, ਬਾਈ ਗਾਮੇ ਦੀ ਮਾਤਾ ਜੀ, ਹੋਰ ਇੰਨੀਆਂ ਮਾਵਾਂ ਭੈਣਾਂ ਜਿਨ੍ਹਾਂ ਤੋਂ ਅਸੀਂ ਪ੍ਰਸ਼ਾਦੇ ਛਕੇ ਤੇ ਜਿਨ੍ਹਾਂ ਦੀਆਂ ਅਰਦਾਸਾਂ, ਉਹਨਾਂ ਦੇ ਜੀਵਨ ਹੀ ਸੀ, ਉਹਨਾਂ ਦੀਆਂ ਅਰਦਾਸਾਂ, ਉਹਨਾਂ ਦੇ ਸਿੱਧੇ ਸਾਦੇ ਜੀਵਨ ਤੇ ਉਹਨਾਂ ਦੀ ਗੁਰੂ ਅੱਗੇ ਅਰਦਾਸ, ਗੁਰੂ ਪ੍ਰੇਮ, ਪੰਥ ਪ੍ਰੇਮ, ਜਿਹਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ ਤੇ ਹੁਣ ਵੀ ਉਹਦੇ ਕਰਕੇ ਸਭ ਕੁਝ ਖੜਾ ਹੈ। ਤੇ ਅੱਜ ਵੀ ਸਾਨੂੰ ਉਹਨੂੰ ਹੀ ਸੰਭਾਲਣਾ ਚਾਹੀਦਾ ਹੈ, ਇੱਥੋਂ ਹੀ ਸਭ ਕੁਝ ਨਿਕਲਣਾ। ਤੇ ਬਾਕੀ ਜਿਹੜੀ ਮੈਂ ਜੰਗ ਦੀ ਗੱਲ ਕਰਦਾ ਸੀ, ਜੰਗ ਜਿਵੇਂ ਮਨਧੀਰ ਸਿੰਘ ਨੇ ਬੜੇ ਬਹੁਤ ਵਧੀਆ ਤਰੀਕੇ ਨਾਲ ਸਮਝਾਉਣ ਦੀ ਗੱਲ ਕੋਸ਼ਿਸ਼ ਕੀਤੀ ਆ ਕਿ ਕਿੰਨੇ ਸਰੋਕਾਰਕ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ। ਜੰਗ ਦੇ ਬੜੇ ਪਸਾਰ ਨੇ, ਦੁਸ਼ਮਣ ਬਹੁਤ ਭਾਰੂ ਹੋਇਆ ਆ, ਦੁਨੀਆ ਦੇ ਹਾਲਾਤ ਬੜੇ ਹੀ ਅਟਿਕਾਊ ਆ, ਬਹੁਤ ਹੀ ਜਵਲਨਸ਼ੀਲ ਆ, ਪਤਾ ਨਹੀਂ ਕਿਸ ਵੇਲੇ ਕੀ ਹੋਣਾ। ਤੇ ਇਹਦੇ ਵਿੱਚ ਬਹੁਤ ਹੀ ਜ਼ਰੂਰੀ ਆ ਕਿ ਅਸੀਂ ਆਪਣੇ ਆਪ ਨੂੰ ਸੰਭਾਲੀਏ। ਇਹ ਵਕਤ ਤਿਆਰੀ ਦਾ ਆ, ਡਿਸਪਲਿਨ ਦਾ ਆ, ਆਪਣੇ ਕਰੈਕਟਰ, ਆਪਣੇ ਜਥੇ ਬਣਾਉਣ ਦਾ, ਸੰਗਤਾਂ ਬਣਾਉਣ ਦਾ ਆ, ਤਿਆਰੀ ਦਾ ਆ, ਹਰ ਤਰ੍ਹਾਂ ਦੀ, ਜਿੱਥੇ ਵੀ ਅਸੀਂ, ਇੱਥੇ ਬਾਹਰ ਜਿੱਥੇ ਵੀ, ਰੌਲੇ ਰੱਪੇ ਦਾ ਨਹੀਂ ਹੈ, ਭੱਜ ਨੱਠ ਦਾ ਨਹੀਂ ਹੈ। ਕਿਰਦਾਰਾਂ ਨੇ ਹੀ ਜੰਗ ਲੜਨੀ ਆ, ਕਮਾਈਆਂ ਵਾਲਿਆਂ ਨੇ। ਨਾਰਿਆਂ ਸਿਰਫ ਨਾਲ ਕਦੀ ਕੁਛ ਨਹੀਂ ਹੋਇਆ, ਨਾ ਹੋਣਾ। ਇਸ ਕਰਕੇ ਉਹ ਜੰਗ ਜਾਰੀ ਆ। ਜਿਹੜੀ ਆਪਣੀ ਗੱਲ ਹੁੰਦੀ ਆ ਕਿ ਉਹ ਸਾਡੇ ਤੇ ਵਾਰ ਕਰ ਰਹੇ ਆ, ਆਪਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਹੜੇ ਦੁਸ਼ਮਣ ਨੇ ਵਾਰ ਕਰਨਾ ਹੀ ਆ, ਉਹ ਹਕੂਮਤ ਕਰਦੇ ਆ। ਵਿਪਰ ਦਾ ਤਖਤ ਆ, ਸਾਡਾ ਸੱਚ ਦਾ ਤਖਤ ਆ, ਨਿਆਂ ਦਾ ਤਖਤ ਆ, ਇਹ ਸਦਾ ਹੀ ਭੇੜ ਰਹਿਣਾ ਆ। ਸਾਨੂੰ ਕਦੇ ਵੀ ਇਦਾਂ ਨਹੀਂ ਲੈਣਾ ਚਾਹੀਦਾ ਕਿ ਅਸੀਂ ਮਜ਼ਲੂਮ ਆ, ਸਾਡੇ ਤੇ ਉਹ ਧੱਕਾ ਕਰ ਰਹੇ ਆ, ਸਾਡੇ ਤੇ ਆਹ ਕਰ ਰਹੇ ਆ। ਠੀਕ ਹੈ, ਸਾਡੀ ਗੱਲ ਆਪਾਂ ਨੂੰ ਦੁਨੀਆ 'ਚ ਲੈ ਕੇ ਜਾਣੀ ਆ, ਦੁਸ਼ਮਣ ਨੇ, ਸਾਡੇ ਵਿਰੋਧੀ ਨੇ ਕਰਨਾ ਹੀ ਆ, ਸਾਨੂੰ ਉਹਨੂੰ ਜਰਨਾ ਚਾਹੀਦਾ, ਸਹਿਣਾ ਚਾਹੀਦਾ। ਕੋਈ ਗੱਲ ਨਹੀਂ, ਜੇ ਉਹਨਾਂ ਨੇ ਵਾਰ ਕੀਤੇ, ਅਸੀਂ ਸਹਿ ਰਹੇ ਆ, ਅਸੀਂ ਸਹਾਂਗੇ ਤੇ ਉਹਦਾ ਮੁਕਾਬਲਾ ਕਰਾਂਗੇ। ਉਹ 'ਚੋਂ ਅਸੀਂ ਤਕੜੇ ਹੋਣਾ ਆ, ਹੋਰ ਦ੍ਰਿੜ ਹੋਣਾ, ਆਪਣੇ ਇਰਾਦੇ ਪ੍ਰਤੀ ਤਕੜੇ ਹੋਣਾ ਆ। ਇਹਦੇ ਵਿੱਚ ਤੁਹਾਨੂੰ ਇਹ ਕਹਿੰਦਾ ਕਿ ਹੁਣ ਆਪਣੀ ਆਪਣੀ ਜ਼ਿੰਮੇਵਾਰੀ ਸਾਂਭੋ, ਤੁਸੀਂ ਕੀ ਕੀ ਕਰਨਾ, ਕੀ ਕੀ ਕਰ ਸਕਦੇ ਹੋ। ਸਾਰੇ ਪਾਸੇ ਹੀ ਸਿੰਘਾਂ ਦੀ ਤੇ ਕਾਰਜ ਦੀ ਜ਼ਰੂਰਤ ਆ, ਸਭ ਪਾਸੇ ਹੀ ਹੋਣੇ ਚਾਹੀਦੇ ਆ। ਪਰ ਕਦੀ ਵੀ ਇਸ ਤਰ੍ਹਾਂ ਨਹੀਂ ਜਾਣਾ ਕਿ ਸਾਡੇ ਤੇ ਬਹੁਤ, ਜਾਣੀ ਕਿ ਅਸੀਂ ਕੋਈ ਮਜ਼ਲੂਮ ਆ ਜਾਂ ਇਦਾਂ। ਪਿਛਲੇ ਸਮਿਆਂ 'ਚ ਇਹ ਵੀ ਇੱਕ ਵਰਤਾਂਤ ਬਣਦਾ, ਉਹ 'ਚੋਂ ਸਾਨੂੰ ਨਿਕਲਣਾ ਚਾਹੀਦਾ। ਸਿੱਖ ਖਾਲਸਾ ਕਦੇ ਵੀ ਮਜ਼ਲੂਮ ਨਹੀਂ ਸੀ। ਇਹ ਜਿਹੜਾ ਆਪਾਂ 40ਵੀਂ ਵਰ੍ਹੇ ਦੀ ਗੰਢ ਦੀ ਗੱਲ ਕਰਦੇ ਆ, ਇਹ ਵੀ ਜੇ ਦੇਖਿਆ ਜਾਵੇ ਤਾਂ ਇਹ ਜਿਹੜਾ ਹਮਲਾ ਵਿਪਰ ਤਖਤ ਦਾ, ਦਿੱਲੀ ਦੇ ਤਖਤ ਦਾ, ਝੂਠ ਦੇ ਤਖਤ ਦਾ, ਸ਼ਬਦ ਗੁਰੂ ਤੇ ਸੱਚ ਦੇ ਤਖਤ ਤੇ ਹਮਲਾ ਸੀ। ਇਹ ਗੁਰੂ ਦੀ ਆਗਿਆ ਵਿੱਚ ਸੀ, ਉਹਦੇ ਭਾਣੇ 'ਚ, ਉਹਦੀ ਲੀਲਾ ਹੀ ਸੀ ਕਿ ਉਧਰਲੇ ਪਾਸੇ ਖਲਨਾਇਕ 'ਚ ਇੰਦਰਾ ਗਾਂਧੀ ਤੇ ਵਿਪਰ ਦਾ ਤਖਤ ਸੀ ਤੇ ਇੱਧਰ ਇਹਨਾਂ ਸਮਿਆਂ 'ਚ ਸਭ ਤੋਂ ਵੱਡੇ ਜੋ ਸਾਡੇ ਸਿੱਖ ਤੇ ਸ਼ਹੀਦ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸ਼ਹੀਦ, ਉਹਨਾਂ ਦੀ ਅਗਵਾਈ 'ਚ ਸਿੰਘ ਉੱਥੇ ਮੁਕਾਬਲਾ ਕੀਤਾ ਉਹਨਾਂ ਨੇ ਅਕਾਲ ਤਖਤ ਦੀ ਤੇ ਸੱਚ ਦੀ ਪਹਿਰੇਦਾਰੀ ਤੇ ਗੁਰੂ ਖਾਲਸੇ ਪੰਥ ਦੇ ਨੁਮਾਇੰਦੇ ਵਜੋਂ, ਪਹਿਰੇ ਵਜੋਂ ਉਹਨਾਂ ਨੇ ਗੁਰੂ ਖਾਲਸੇ ਪੰਥ ਦੀਆਂ ਕੀਮਤਾਂ ਜਿਹੜੀਆਂ ਇੱਕ ਬੇਗਮਪੁਰੇ ਵਰਗਾ ਸਮਾਜ ਤੇ ਹਲੇਮੀ ਰਾਜ ਤੇ ਸਰਬੱਤ ਦੇ ਭਲੇ ਵਾਲਾ ਰਾਜ, ਜਿਹਨਾਂ ਨੂੰ ਅੱਜ ਅਸੀਂ ਖਾਲਿਸਤਾਨ ਕਹਿੰਦੇ, ਉਹਨੂੰ ਸਥਾਪਿਤ ਕਰਨ ਲਈ ਤੇ ਕੂੜ ਤੇ ਜ਼ੁਲਮ ਦਾ ਵਿਰੋਧ ਕਰਨ 'ਚ ਉਹਨਾਂ ਨੇ ਕੂੜ ਦੇ ਨਾਲ ਬਹੁਤ ਵੱਡੀ ਜੰਗ ਜਿੱਤੀ ਤੇ ਉੱਥੇ ਸ਼ਹਾਦਤਾਂ ਦਿੱਤੀਆਂ। ਉਹ ਸਾਡੇ ਲਈ, ਸਾਰੀ ਦੁਨੀਆ ਲਈ ਬਹੁਤ ਹੀ ਕੀਮਤੀ ਤੇ ਬਹੁਤ ਵੱਡੀ ਗੱਲ ਆ। ਉੱਥੇ ਸਾਡਾ ਅਗਲਾ ਇਤਿਹਾਸ ਉਹ 'ਚੋਂ ਨਿਕਲਦਾ। ਉਹ ਸਾਡੇ ਤੇ ਹਮਲਾ ਵੀ ਆ, ਸਾਡੇ ਲਈ ਦਰਦ ਵੀ ਆ, ਪਰ ਸਾਡਾ ਸਾਰਾ ਕੁਝ ਸਾਡੇ ਲਈ ਕੀਮਤੀ ਵੀ ਉਹੀ ਆ, ਸਾਡਾ ਸਰਮਾਇਆ ਵੀ ਉਹੀ ਆ।
ਇਹਨੂੰ ਅਸੀਂ ਇਸ ਤਰ੍ਹਾਂ ਲੈਣਾ ਆ, ਇਦਾਂ ਨਹੀਂ ਲੈਣਾ ਕਿ ਜ਼ੁਲਮ ਹੋਇਆ ਤੇ ਆਹ ਹੋਇਆ। ਸਾਡਾ ਸਾਰਾ ਕੁਝ ਨਿਕਲਦਾ ਹੀ ਉੱਥੋਂ। ਗੁਰੂ ਖਾਲਸੇ ਪੰਥ ਦੀ ਜਿਹੜੀ ਸਾਜਣਾ ਦੇ ਜੋ ਅਗਲੇ ਰਾਹ ਨਿਕਲਦੇ ਹੀ ਉੱਥੋਂ ਆ। ਸੰਤ ਜੀ ਨੂੰ ਗੁਰੂ ਸਾਹਿਬ ਨੇ, ਅਕਾਲ ਪੁਰਖ ਨੇ ਭੇਜਿਆ ਸੀ। ਅੱਜ ਦੇ ਸਮਿਆਂ 'ਚ ਗੁਰੂ ਖਾਲਸਾ ਪੰਥ ਦੀ ਦੁਬਾਰਾ ਪੁਨਰ ਸੁਰਜੀਤੀ ਤੇ ਉਹ ਸਾਰੇ ਜੋ ਰੁਕ ਗਏ ਪ੍ਰਵਾਹ ਸੀ ਖਾਲਸੇ ਦੀ ਚੇਤਨਾ ਦੇ, ਉਹ ਦੁਬਾਰਾ ਪ੍ਰਜਵਲਿਤ ਕਰਨ ਨੂੰ, ਤੇ ਉਹਨਾਂ ਨੇ ਕਰ ਦਿੱਤੇ। ਉਹਨਾਂ ਨੇ ਨੀਹਾਂ ਰੱਖ ਦਿੱਤੀਆਂ, ਅੱਗੇ ਉੱਤੇ ਉਸਾਰੀ ਅਸੀਂ ਕਰਨੀ ਆ। ਤੇ ਉਹ ਗੁਰੂ ਦੇ ਰਾਹ ਤੇ ਚੱਲ ਕੇ ਆਪਣਾ ਕਿਰਦਾਰ ਬਣਾ ਕੇ ਕਮਾਈਆਂ ਕਰਕੇ ਚੌਂਕੜਿਆਂ ਹੀ ਹੋਣੀ ਆ, ਸਿਰਫ ਗੱਲਾਂ ਨਾਲ ਨਹੀਂ ਹੋਣੀ। ਇਸ ਕਰਕੇ ਆਪਣੇ ਆਪਣੇ ਹਰ ਸਿੰਘ ਨੂੰ, ਹਰ ਪਰਿਵਾਰ ਨੂੰ ਆਪਣੇ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਤੇ ਆਪਣੇ ਆਪਣੇ ਪਿੜ ਮੱਲਣੇ ਚਾਹੀਦੇ ਆ। ਤੇ ਬਾਕੀ ਜੋ ਇੱਕ ਨਵੀਂ ਗੱਲ ਆ ਜਿਹੜੀ ਆਪਣੇ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਸ ਤਰੀਕੇ ਨਾਲ ਹੁਣ ਆਹ ਥੋੜ੍ਹੇ ਦਿਨ ਹੋਏ ਕੈਨੇਡਾ ਸਰਕਾਰ ਨੇ ਇਹ ਜ਼ਾਹਰ ਕੀਤਾ ਕਿ ਤਿੰਨ ਆਪਣੇ ਹੀ ਨੌਜਵਾਨ ਆ ਜਿਨ੍ਹਾਂ ਨੇ ਸ਼ਹੀਦ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕੀਤਾ, ਜਿਨ੍ਹਾਂ ਨੂੰ ਅੱਜ ਅਸੀਂ ਗੈਂਗਸਟਰ ਕਹਿੰਦੇ ਆ, ਜਿਹੜੇ ਭੁੱਲੇ ਭਟਕੇ ਗਲਤ ਰਾਹ ਤੇ ਚਲੇ ਜਾਂਦੇ, ਉਹਨਾਂ ਨੂੰ ਹੀ ਇਸ ਸਰਕਾਰ ਨੇ ਵਰਤ ਕੇ ਸਾਡੇ ਸਿੰਘ ਨੂੰ ਸ਼ਹੀਦ ਕੀਤਾ। ਇਦਾਂ ਹੀ ਭਾਊ ਪੰਜਵੜ ਨੂੰ ਪਾਕਿਸਤਾਨ 'ਚ ਉੱਥੋਂ ਦੇ ਜਰਾਇਮ ਪੇਸ਼ ਲੋਕਾਂ ਨੂੰ ਵਰਤ ਕੇ ਕੀਤਾ। ਇਸੇ ਤਰ੍ਹਾਂ ਹੋਰ ਸਾਰੇ ਇੱਥੇ ਵੀ ਕਰਨਾ ਤੇ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ। ਇਹ ਸਾਰੀ ਦੁਨੀਆ 'ਚ ਹੁਣ ਜੱਗ ਜ਼ਾਹਿਰ ਹੋ ਗਿਆ ਕਿ ਜਿੱਥੇ ਵੀ ਇਹ ਨਸ਼ੇ ਦਾ ਵਰਤਾਂਤ ਚਲਾ ਰਹੇ ਆ, ਇਹ ਜੋ ਗੈਂਗਸਟਰ, ਇਹ ਸਾਰੇ ਦੇ ਪਿੱਛੇ ਇਹ ਨੇ, ਇਹਨਾਂ ਦੀਆਂ ਏਜੰਸੀਆਂ ਨੇ, ਇਹੀ ਕਰ ਰਹੇ ਆ। ਤੇ ਇਹ ਲਾ ਸਾਡੇ ਸਿਰ ਰਹੇ ਆ ਕਿ ਖਾੜਕੂ ਨਸ਼ੇ ਦਾ ਕੰਮ ਕਰਦੇ ਆ, ਇਹ ਗੈਂਗਸਟਰ ਦਾ ਕਰਦੇ ਇਹ ਆ। ਇਹ ਅਮਰੀਕਾ ਵਾਲੇ ਐਕਸ਼ਨ ਜਿਹੜਾ ਉਹ ਅਮਰੀਕਾ 'ਚ ਜਿਹੜੇ ਫੜੇ ਗਏ ਉਹ ਤੇ ਕੈਨੇਡਾ ਵਾਲੇ ਤੇ ਜਿਹੜਾ ਭਾਊ ਪੰਜਮੜ ਵਾਲੇ ਵੀ, ਜਿਸ ਤਰੀਕੇ ਨਾਲ ਸਾਰੀ ਗੱਲ ਇਹ ਬਿਲਕੁਲ ਜ਼ਾਹਰ ਹੋ ਗਿਆ ਕਿ ਇਹ ਕਰ ਰਹੇ ਆ। ਤੇ ਇਹ ਤੇ ਸਾਨੂੰ ਸੁਚੇਤ ਹੋਣਾ ਚਾਹੀਦਾ। ਇਹਦੇ ਲਈ ਵੀ ਆਪਣੇ ਬੰਨ ਨੂੰ ਬੰਨ੍ਹਣੇ ਚਾਹੀਦੇ ਆ ਕਿ ਇਹ ਇੱਥੇ ਵੀ ਪੂਰੀ ਤਿਆਰੀ 'ਚ ਆ। ਤੇ ਆਖਰ ਵਿੱਚ ਮੈਂ ਫਿਰ ਇਹੀ ਕਹੂੰਗਾ ਕਿ ਅੱਜ ਸਾਡੀ ਜ਼ਿੰਮੇਵਾਰੀ ਇਹੀ ਬਣਦੀ ਆ ਕਿ ਆਪਣੇ ਸ਼ਹੀਦਾਂ ਨੂੰ, ਜਿਨ੍ਹਾਂ ਨੇ ਸਾਡੇ ਆਪਣੀਆਂ ਜਾਨਾਂ ਵਾਰੀਆਂ, ਇਹਨਾਂ ਮਾਵਾਂ ਭੈਣਾਂ ਨੂੰ ਜੋ ਸਾਡੇ ਪ੍ਰੇਰਨਾ ਸਰੋਤ ਆ, ਉਹਨਾਂ ਨੂੰ ਯਾਦ ਕਰਦੇ ਅਸੀਂ ਆਪਣਾ ਆਪਣਾ ਫਰਜ਼ ਪਛਾਣੀਏ ਤੇ ਇੱਕ ਵੱਡੀ ਏਕਤਾ 'ਚ ਤੇ ਵੱਡੇ ਇਕੱਠ ਤੇ ਵੱਡੇ ਹੰਭਲੇ 'ਚ ਇਕੱਠੇ ਹੋ ਕੇ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ